ਪਠਾਨਕੋਟ ਦਾ ਇੱਕ ਨਿੱਜੀ ਮੈਡੀਕਲ ਕਾਲਜ ਵਾਈਟ ਸੁਰਖੀਆਂ ਦੇ ਵਿੱਚ ਅਕਸਰ ਵੇਖਣ ਸੁਣਨ ਨੂੰ ਮਿਲਦਾ ਹੈ ਤੇ ਇੱਕ ਵਾਰ ਫਿਰ ਤੋਂ ਮੁੜ ਇਹ ਸੁਰਖੀਆਂ ਦੇ ਵਿੱਚ ਆਇਆ ਹੈ ਤੇ ਬੀਤੇ ਦਿਨੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਮੈਨੇਜਮੈਂਟ ਖਿਲਾਫ ਧਰਨਾ ਮੁਜ਼ਾਹਰਾ ਕੀਤਾ ਗਿਆ ਸੀ, ਕਿਉਂਕਿ ਉਹਨਾਂ ਮੁਤਾਬਕ ਉਹਨਾਂ ਨੂੰ ਕਾਲਜ ਦੇ ਵਿੱਚ ਸਹੀ ਸਹੂਲਤਾਂ ਨਹੀਂ ਮਿਲ ਰਹੀਆਂ। ਇਸ ਦੇ ਚਲਦੇ ਇਹਨਾਂ ਵਿਦਿਆਰਥੀ ਆਗੂਆਂ ਵੱਲੋਂ ਡੀਸੀ ਦਫ਼ਤਰ ਦਾ ਰੁਖ ਵੀ ਕੀਤਾ ਗਿਆ ਤੇ ਉੱਥੇ ਵੀ ਮੰਗ ਪੱਤਰ ਦਿੱਤਾ ਗਿਆ, ਲੇਕਿਨ ਬਾਵਜੂਦ ਇਸ ਦੇ ਕਾਰਵਾਈ ਨਾ ਹੋਣ ਦੇ ਚਲਦੇ ਇਹਨਾਂ ਬੱਚਿਆਂ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਬੱਚਿਆਂ ਨੂੰ ਰਾਹਤ ਦਿੰਦੇ ਹੋਏ ਵਾਈਟ ਮੈਡੀਕਲ ਕਾਲਜ ਨੂੰ ਹੁਣ ਹਾਈ ਕੋਰਟ ਵੱਲੋਂ 10 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ ਤੇ ਬੱਚਿਆਂ ਨੂੰ ਕਾਲਜ ਤੋਂ ਸ਼ਿਫਟ ਕਰਨ ਦੇ ਹੁਕਮ ਵੀ ਜਾਰੀ ਕੀਤੇ ਗਏ ਨੇ। ਇਸ ਫੈਸਲੇ ਨੂੰ ਵੇਖਦੇ ਹੋਏ ਕਾਂਗਰਸ ਦੀ ਸਪੋਕਸਪਰਸਨ ਟੀਨਾ ਚੌਧਰੀ ਵੱਲੋਂ ਇਸ ਫੈਸਲੇ ਦੀ ਸ਼ਲਾਘਾ ਕੀਤੀ ਗਈ ਹੈ ਤੇ ਉਹਨਾਂ ਕਿਹਾ ਹੈ ਕਿ ਬੱਚਿਆਂ ਦੀ ਚਿਰਾਂ ਤੋਂ ਚੱਲਦੀ ਆ ਰਹੀ ਮੰਗ ਨੂੰ ਨਾ ਮੰਨ ਕੇ ਕਾਲਜ ਵੱਲੋਂ ਸਹੀ ਵਤੀਰਾ ਨਹੀਂ ਕੀਤਾ ਗਿਆ ਤੇ ਨਾ ਹੀ ਇਸ ਪਾਸੇ ਵੱਲ ਕੋਈ ਧਿਆਨ ਦਿੱਤਾ ਗਿਆ, ਲੇਕਿਨ ਕੋਰਟ ਦੇ ਫੈਸਲੇ ਦੀ ਉਹ ਸ਼ਲਾਘਾ ਕਰਦੇ ਨੇ ਤੇ ਮੰਗ ਕਰਦੇ ਨੇ ਕਿ ਇਸ ਕਾਲਜ ਦੇ ਖਿਲਾਫ ਸੀਬੀਆਈ ਇਨਕੁਆਇਰੀ ਕਰਵਾਈ ਜਾਏ।
ਦੇਖੋ, ਅੱਜ 150 ਐਮਬੀਬੀਐਸ ਸਟੂਡੈਂਟਸ ਦੀ ਬਹੁਤ ਵੱਡੀ ਜਿੱਤ ਹੋਈ ਹੈ ਉਹਨਾਂ ਦੇ ਤੇ ਉਹਨਾਂ ਦੇ ਪੇਰੈਂਟਸ ਦੀ, ਜਿੱਥੇ ਆਲਰੇਡੀ ਮਾਨਯੋਗ ਹਾਈ ਕੋਰਟ ਵੱਲੋਂ ਬੱਚਿਆਂ ਨੂੰ ਆਰਡਰ ਮਿਲ ਚੁੱਕੇ ਸੀਗੇ ਕਿ ਇਹਨਾਂ ਨੂੰ ਕਾਲਜ ਤੋਂ ਜਲਦ ਤੋਂ ਜਲਦ ਸ਼ਿਫਟ ਕੀਤਾ ਜਾਏ, ਜਸਟ because of college ਦੇ ਵਿੱਚ ਬਹੁਤ ਸਾਰੀਆਂ ਡੈਫੀਸ਼ੀਐਂਸੀ ਸੀਗੀਆਂ। ਔਰ ਫਿਰ ਵੀ ਸਵਰਨ ਸਲਾਰੀਆ ਜੀ ਨੇ, ਜਿਹੜੇ ਕਿ ਚੇਅਰਪਰਸਨ ਨੇ ਵਾਈਟ ਮੈਡੀਕਲ ਕਾਲਜ ਦੇ, ਔਰ ਹੁਣੇ ਰੀਸੈਂਟਲੀ ਉਹਨਾਂ ਨੇ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਹੈ, ਔਰ ਉਹਨਾਂ ਨੇ ਇਸ ਕੇਸ ਦੇ ਉੱਤੇ ਸਟੇ ਲੈ ਲਿਆ ਸੀਗਾ, ਜਿਹਦੇ ਕਰਕੇ ਬੱਚੇ ਕਈ ਮਹੀਨਿਆਂ ਤੋਂ ਇਸ ਕਾਲਜ ਦੇ ਵਿੱਚ ਹਰਾਸ ਹੋ ਰਹੇ ਸੀਗੇ। ਸੋ ਅੱਜ ਫਾਈਨਲੀ ਚੀਫ ਜਸਟਿਸ ਆਨਰੇਬਲ ਜਿਹੜੇ ਨੇ ਸਾਡੇ ਸ਼ੀਲ ਨਾਗੂ ਜੀ ਨੇ ਅੱਜ ਬੱਚਿਆਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਔਰ ਫਾਈਨਲੀ ਜਿਹੜਾ ਵਾਈਟ ਮੈਡੀਕਲ ਕਾਲਜ ਦੇ ਜਿਹੜੇ ਚੇਅਰਪਰਸਨ ਆ, ਉਹਨਾਂ ਦੇ ਵੀ ਚੰਗੀ ਤਰ੍ਹਾਂ ਫਟਕਾਰ ਲਗਾਈ ਹੈ ਕਿ ਉਹਨਾਂ ਨੇ ਕੋਰਟ ਨੂੰ ਮਿਸਲੀਡ ਕੀਤਾ, ਕਾਫੀ ਸਾਰੀ ਇਨਫੋਰਮੇਸ਼ਨ ਨੂੰ ਛੁਪਾ ਕੇ ਰੱਖਿਆ, ਜਿਹਦੇ ਕਰਕੇ ਅੱਜ ਕੋਰਟ ਨੇ ਉਹਨਾਂ ਨੂੰ 10 ਲੱਖ ਰੁਪਏ ਦਾ ਜੁਰਮਾਨਾ ਵੀ ਪਾਇਆ। ਸੋ ਪ੍ਰੋਬੇਬਲੀ ਬਹੁਤ ਜਲਦ ਇਹਨਾਂ ਬੱਚਿਆਂ ਨੂੰ ਅਦਰ ਕਾਲਜਸ ਦੇ ਵਿੱਚ ਸ਼ਿਫਟ ਕੀਤਾ ਜਾਏਗਾ ਔਰ ਇਸ ਕਾਲਜ ਦੇ ਉੱਤੇ ਸੀਬੀਆਈ ਇਨਕੁਆਇਰੀ ਵੀ ਮਾਰਕ ਕਰਵਾਉਣ ਵਾਸਤੇ ਅਸੀਂ ਰੰਧਾਵਾ ਸਾਹਿਬ ਨੂੰ ਮੈਸੇਜ ਪਹੁੰਚਾ ਚੁੱਕੇ ਹਾਂ ਕਿ ਜਲਦ ਤੋਂ ਜਲਦ ਇਸ ਕਾਲਜ ਦੀ ਸੀਬੀਆਈ ਇਨਕੁਆਇਰੀ ਹੋਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਬੱਚਿਆਂ ਦੀ ਪੜ੍ਹਾਈ ਦੇ ਨਾਲ ਐਸਾ ਖਿਲਵਾੜ ਨਾ ਹੋ ਸਕੇ, ਇਹ ਸਾਡੀ ਅਪੀਲ ਰਹੇਗੀ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।